ਪੰਜਾਬ ਦੇ ਵਿੱਚ ਤੀਹ ਦਸੰਬਰ ਨੂੰ ਹੋਣ ਵਾਲੀਆਂ ਸਰਪੰਚੀ ਚੋਣਾਂ ਦੇ ਲਈ ਜਿਵੇਂ ਜਿਵੇਂ ਜਿਹੜਾ ਸਮਾਂ ਨਾ ਉਹ ਨਜ਼ਦੀਕ ਆ ਰਿਹਾ ਹੈ, ਉਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਹੈ ਜਿਹੜਾ ਉਹ ਪੂਰਾ ਤਰ੍ਹਾਂ ਭਖਦਾ ਨਜ਼ਰ ਆ ਰਿਹਾ ਸਾਨੂੰ। ਅੱਜ ਅਸੀਂ ਪ੍ਰੋ- ਸੂਝਵਾਨ ਪ੍ਰੋ- ਪ੍ਰੋਗਰਾਮ ਸੂਝਵਾਨ ਸਰਪੰਚ ਸੁਣੋ ਤਹਿਤ ਪਿੰਡ ਸੇਖਪੁਰਾ ਦੇ ਵਿੱਚ ਖੜੇ ਹਾਂ, ਜਿੱਥੇ ਸਾਡੇ ਨਾਲ ਸਰਪੰਚੀ ਦੀ ਉਮੀਦਵਾਰ ਬੀਬੀ ਕਿਰਨਜੀਤ ਕੌਰ ਮੌਜੂਦ ਨੇ ਔਰ ਉਹਨਾਂ ਦੇ ਹਸਬੈਂਡ ਨੇ ਜਿਹੜੇ ਉਹ ਵੀ ਸਾਡੇ ਨਾਲ ਮੌਜੂਦ ਨੇ, ਭੋਲਾ ਸਿੰਘ। ਆਪਾਂ ਉਹਨਾਂ ਨਾਲ ਗੱਲ ਕਰਦੇ ਆਂ ਵੀ ਕੀ ਉਹ ਜੇ ਸਰਪੰਚੀ ਦੀ ਉਹਨਾਂ ਨੂੰ ਮਿਲਦੀ ਹੈ, ਜਿੱਤ ਪ੍ਰਾਪਤ ਹੁੰਦੀ ਹੈ, ਲੋਕਾਂ ਨੂੰ ਨਾਲ ਲੈ ਕੇ ਉਹ ਕਿਹੜੇ ਕੰਮ ਕਰਨਗੇ ਤੇ ਔਰ ਪਿੰਡ ਦਾ ਚੰਗਾ ਵਿਕਾਸ ਕਰਨਗੇ। ਹਾਂਜੀ, ਕੀ ਨਾਂ ਤੁਹਾਡਾ ਜੀ?
ਭੋਲਾ ਸਿੰਘ ਜੀ।
ਹਾਂਜੀ ਭੋਲਾ, ਕੀ ਤੁਸੀਂ ਤੁਹਾਡੇ ਮੁੱਖ ਕੰਮ ਹੈ ਜਿਹੜਾ ਪਿੰਡ ਦੀ ਕੀ ਸਮੱਸਿਆ ਤੇ ਉਹਦੇ ਲਈ ਪਹਿਲਾ ਮੁੱਖ ਕੰਮ ਹੈ ਕੀ, ਕੀ ਕੰਮ?
ਦੇਖੋ ਜੀ, ਜਦੋਂ ਹੁਣ ਅਸੀਂ ਜਾਂਦੇ ਹਾਂ ਪਿੰਡ ਦੇ ਵਿੱਚ, ਨਗਰ ਦੇ ਵਿੱਚ, ਅਤੇ ਸਾਨੂੰ ਬਹੁਤ ਮੁਸ਼ਕਿਲ ਇਹੀ ਆ ਰਹੀ ਹੈ, ਹਰ ਘਰ ਘਰ ਜਾ ਕੇ ਜਦੋਂ ਆਵਾਜ਼ ਉੱਠਦੀ ਹੈ ਕਿ ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ, ਵੀ ਹਰ ਇੱਕ ਕਹਿੰਦਾ ਵੀ ਭਾਈ ਪੀਣ ਵਾਲੇ ਪਾਣੀ ਦੀ ਸਮੱਸਿਆ ਦੂਰ ਕਰੀ ਜਾਵੇ, ਇਹ ਅਸੀਂ ਪਹਿਲ ਤੋਂ ਕਰਾਂਗੇ। ਦੂਸਰਾ, ਜੋ ਸਾਡੇ ਨਗਰ ਦੇ ਵਿੱਚ ਛੱਪੜਾਂ 'ਚ ਪਾਣੀ ਹੈ, ਇੱਥੇ ਬਹੁਤ ਜ਼ਿਆਦਾ ਇਕੱਠਾ ਹੋ ਜਾਂਦਾ, ਬਾਰਿਸ਼ ਹੋ ਜਾਂਦੀ ਹੈ, ਘਰਾਂ ਦੇ ਵਿੱਚ ਵੜਨ ਲੱਗ ਜਾਂਦਾ, ਉਹਨੂੰ ਅਸੀਂ ਪਾਈਪਲਾਈਨ ਪਾ ਕੇ ਅਤੇ ਦੂਰ ਪ੍ਰਬੰਧ ਕਰਿਆ ਜਾਵੇਗਾ ਉਸਦਾ।
ਜਿਵੇਂ ਕਿਸਾਨੀ ਸਮੱਸਿਆ, ਕਿਸਾਨੀ ਪਿੰਡ ਹੈ ਤੁਹਾਡਾ, ਕਿਸਾਨਾਂ ਦੇ ਲਈ ਤੁਸੀਂ ਕੀ ਕੰਮ ਹੈ ਜਿਹੜਾ ਮੁੱਖ ਤੁਸੀਂ ਲੈਂਦੇ?
ਕਿਸਾਨਾਂ ਦੇ ਵਿੱਚ ਇਹੀ ਹੈ ਜੀ ਵੀ ਜਿਵੇਂ ਨਹਿਰੀ ਪਾਣੀ 'ਚ ਜੇ ਕੋਈ ਸਮੱਸਿਆ ਹੈ, ਇਹਨੂੰ ਵੀ ਪਹਿਲ ਦੇ ਆਧਾਰ 'ਤੇ ਵੱਧ ਤੋਂ ਵੱਧ ਸਹਿਯੋਗ ਕਰਾਂਗੇ। ਦੂਸਰਾ ਜੀ, ਸਾਡੇ ਦਾਣਾ ਮੰਡੀ 'ਚ ਜੋ ਫੜਾ ਉਹ ਕੱਚੇ ਨੇ ਹਾਲੇ ਤੱਕ, ਉਹਨਾਂ ਨੂੰ ਵੱਧ ਤੋਂ ਵੱਧ ਪੱਕੇ ਕਰਾ ਕੇ ਇਹ ਸਮੱਸਿਆ ਦੂਰ ਕਰਾਂਗੇ।
ਜਿਵੇਂ ਤੁਹਾਡਾ ਨੌ ਯੂਥ, ਤੁਹਾਡੇ ਨੌਜਵਾਨ ਜ਼ਿਆਦਾ ਜੁੜੇ ਹੋਏ ਆ, ਨੌਜਵਾਨਾਂ ਦੇ ਲਈ ਕੀ ਤੁਸੀਂ ਕਰ?
ਇਹ ਅਸੀਂ ਜੋ ਵੀ ਹੈ ਜੀ, ਸਾਡੇ ਗਰਾਊਂਡ ਬਣਿਆ ਹੋਇਆ ਅਤੇ ਇਹਦੇ 'ਚ ਕੁਛ ਘਾਟਾਂ ਵੀ ਹੈਗੀਆਂ, ਅਸੀਂ ਉਹ ਵੀ ਦੂਰ ਕਰਾਂਗੇ। ਜੋ ਕੋਈ ਜਿੰਮ ਦਾ ਸਮਾਨ ਜਾਂ ਖੇਡਣ ਵਾਸਤੇ ਬੱਚਿਆਂ ਦੇ ਕੋਈ ਵੀ ਸਹੂਲਤ ਦੀ ਲੋੜ ਪਈ, ਇਹ ਵੱਧ ਤੋਂ ਵੱਧ।
ਜੇ ਪਹਿਲਾਂ ਪੰਚਾਇਤ ਵੀ ਬਣੀ ਸੀ, ਉਹਦੇ ਲਈ ਤੁਸੀਂ ਕੀ ਲੱਗਦਾ ਤੁਹਾਨੂੰ ਪਿੰਡ ਦੇ ਵਿਕਾਸ ਹੋਇਆ ਜਾਂ ਘੱਟ ਹੋਇਆ ਜਾਂ ਹੋਇਆ?
ਨਹੀਂ, ਵਿਕਾਸ ਤਾਂ ਹੋ ਹੀ ਰਿਹਾ ਜੀ, ਪਰ ਜੋ ਫਿਰ ਵੀ ਰਹਿ ਜਾਂਦਾ ਜੀ, ਜੇ ਕੋਈ ਘਾਟ ਆ ਉਹਨੂੰ ਆਪਾਂ ਅੱਗੇ ਦੂਰ ਕਰਨਾ ਜੀ, ਵੀ ਚੱਲੀ ਜਾਂਦਾ ਹੁੰਦਾ ਵਿਕਾਸ ਤਾਂ। ਖੈਰ ਹੁਣ ਜਿਵੇਂ ਆਪਣੇ ਗਰਾਊਂਡ ਬਣਿਆ ਹੋਇਆ ਹਜੇ ਇਹਦੇ 'ਚ ਘਾਟ ਹੈਗੀ ਹੈ ਜੀ, ਅਤੇ ਇਹਨੂੰ ਵੀ ਆਪਾਂ ਦੂਰ ਕਰਾਂਗੇ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਯੋਗ।
ਜੇ ਆਪਾਂ ਗੱਲ ਕਰੀਏ ਪਿੰਡ ਦੇ ਵਿੱਚ ਤੁਹਾਡੇ ਡਿਸਪੈਂਸਰੀ ਹੈ, ਛੋਟੀ ਹੈ ਜਾਂ ਲੋਕਾਂ ਨੂੰ ਬਿਮਾਰੀਆਂ ਬਹੁਤ ਜ਼ਿਆਦਾ ਨੇ, ਕੀ ਇਹਦੇ ਲਈ ਤੁਸੀਂ ਕੀ ਉਪਰਾਲੇ ਕਰੋ?
ਹਾਂਜੀ ਹਾਂਜੀ। ਇਹਦੇ 'ਚ ਦੇਖੋ ਜੀ, ਜਿਵੇਂ ਹੁਣ ਕੋਈ ਡਾਕਟਰਾਂ ਦੀ ਜੇ ਇੱਥੇ ਕੋਈ ਮਤਲਬ ਸਟਾਫ ਦੀ ਘਾਟ ਹੈ, ਵਧੀਆ ਤੋਂ ਵਧੀਆ ਸਟਾਫ ਲਿਆ ਕੇ ਇੱਥੇ ਇਹ ਵੀ ਕਰਾਂਗੇ। ਜਿਵੇਂ ਕੋਈ ਹੋਰ ਆਪਾਂ ਨੂੰ ਐਂਬੂਲੈਂਸ ਵਗੈਰਾ ਦੀ ਲੋੜ ਹੈ, ਉਹਦੇ ਵਾਸਤੇ ਵੀ ਪ੍ਰਬੰਧ ਕੀਤਾ ਜਾਏਗਾ ਜੀ।
ਹਾਂਜੀ, ਭੋਲਾ ਸਿੰਘ ਦਾ ਕਹਿਣਾ ਕਿ ਅਸੀਂ ਪਿੰਡ ਦੀਆਂ ਸਾਰੀਆਂ ਸਮੱਸਿਆਵਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਹੱਲ ਕਰਨ ਦੀ ਕੋਸ਼ਿਸ਼। ਮੇਰੇ ਨਾਲ ਹੈ ਪਿੰਡ ਦੀ ਸਰਪੰਚ ਦੇ ਤੌਰ ਤੇ ਜਿਹੜੇ ਹੈ ਬੀਬੀ ਕਿਰਨਜੀਤ ਕੌਰ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਇਹ ਔਰਤ ਲੇਡੀ ਸਰਪੰਚ ਹੈ ਇੱਥੇ, ਇਹ ਔਰਤਾਂ ਦੇ ਲਈ ਕੀ ਹੈ ਜਿਹੜੀਆਂ ਉਹ ਮੁੱਖ ਮੁੱਦੇ ਜਿਹੜੇ ਹਟਾਉਣਗੇ। ਹਾਂਜੀ, ਕੀ ਨਾਂ ਤੁਹਾਡਾ ਜੀ?
ਕਿਰਨਜੀਤ ਕੌਰ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਦੇਖੋ ਲੇਡੀ ਸਰਪੰਚ ਹੈ ਤੁਸੀਂ, ਲੇਡੀਜ਼ ਔਰਤਾਂ ਦੀਆਂ ਕਿਵੇਂ ਸਮੱਸਿਆਵਾਂ ਜਿਹੜੀਆਂ ਤੁਸੀਂ ਹੱਲ ਕਰੋ?
ਜੋ ਵੀ ਲੇਡੀ ਦੀਆਂ ਕੋਈ ਸਮੱਸਿਆ ਨਹੀਂ ਜੀ, ਅਸੀਂ ਉਹ ਪੂਰੀਆਂ ਕਰਾਂਗੇ ਜੀ। ਜਿਵੇਂ ਕੋਈ ਗੁੜੀਆ ਨੇਗੀਆਂ, ਉਹਨਾਂ ਦੀ ਸਿਲਾਈ ਕਢਾਈ ਵਾਸਤੇ ਜੀ ਸੈਂਟਰ ਖੁਲ੍ਹਾਏ ਜਾਣਗੇ ਜੀ, ਉਹ ਵੀ ਅਸੀਂ ਪੂਰੇ ਕਰ ਸਕਾਂਗੇ।
ਜੀ, ਠੀਕ ਹੈ। ਤੁਸੀਂ ਲੋਕਾਂ ਨੂੰ ਤੀਹ ਤਰੀਕ ਨੂੰ ਤੁਹਾਡਾ ਕੀ ਚੋਣ ਨਿਸ਼ਾਨ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡਾ ਚੋਣ ਨਿਸ਼ਾਨ ਜੀ ਟਰੈਕਟਰ ਆ। ਟਰੈਕਟਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜੀ ਟਰੈਕਟਰ ਨੂੰ ਕਾਮਯਾਬ ਬਣਾਇਆ ਜਾਵੇ, ਸਾਡੀ ਜਿੱਤ ਹਾਸਲ ਹੋਵੇ ਜੀ।
ਹਾਂਜੀ, ਕੀ ਨਾਂ ਤਾਂ ਆਪਾਂ ਹੋਰ ਪਿੰਡ ਦੇ ਮੇਰੇ ਨਾਲ ਮੌਜੂਦ ਨੇ, ਔਰਤਾਂ ਲੇਡੀਜ਼ ਮੌਜੂਦ ਨੇ, ਆਪਾਂ ਉਹਨਾਂ ਦੇ ਬਿਆਨ ਲੈਂਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਕਿ ਕਿਰਨਜੀਤ ਕੌਰ ਨੂੰ ਕਿਉਂ ਉਹ ਆਪਣਾ ਸਮਰਥਨ ਦੇ ਰਹੇ। ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਅਰਸ਼ਦੀਪ ਕੌਰ, ਮੈਂ ਸ਼ੇਖਪੁਰਾ ਨੂੰ ਬਿਲੋਂਗ ਕਰਦੀ ਹਾਂ।
ਐਂ ਕਿਉਂ ਤੁਸੀਂ ਕਿਉਂ ਕਿਉਂ ਤੁਸੀਂ ਮਤਲਬ ਇਸ ਨੂੰ ਕਿਰਨਜੀਤ ਨੂੰ ਸਮਰਥਨ ਦੇ ਰਹੇ ਹੋ, ਕਿੰਨਾ ਕਿੰਨਾ ਨੂੰ ਸਮਰਥਨ ਮਿਲ ਰਿਹਾ?
ਸਮਰਥਨ ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਵਾਂਗੇ, ਠੀਕ ਹੈ। ਇਹਨਾਂ ਨੇ ਸਾਡੇ ਨਾਲ ਜੋ ਵੀ ਵਾਅਦੇ ਕੀਤੇ ਆ, ਉਹ ਸਾਡੇ ਨਾਲ ਇਹ ਪੂਰਾ ਉਤਰਨਗੇ ਤਾਂ ਅਸੀਂ ਇਹਨਾਂ ਨੂੰ ਅੱਗੇ ਵਾਸਤੇ ਵੀ ਸਰਪੰਚੀ ਦੀ ਚੋਣ ਲੜਨੀ ਕਵਾਂਗੇ, ਠੀਕ ਹੈ।
ਹਾਂ, ਸਾਡੇ ਨਾਲ ਇੱਕ ਹੋਰ ਪੜ੍ਹੇ ਲਿਖੇ ਔਰ ਲੇਡੀਜ਼ ਮੌਜੂਦ ਆ, ਆਪਾਂ ਗੱਲ ਕਰਦੇ ਹਾਂ ਇਹਨਾਂ ਨਾਲ। ਕੀ ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਸੁਖਵੀਰ ਕੌਰ ਹੈ ਜੀ।
ਸੁਖਬੀਰ, ਕਿਉਂ ਤੁਸੀਂ ਇਹਨਾਂ ਨੂੰ ਮਤਲਬ ਬਣਾਉਣਾ ਚਾਹੁੰਦੇ ਹੋ ਸਰਪੰਚ, ਕੀ ਕਹਿਣਾ,
ਸਾਨੂੰ ਦੇਖੋ ਜੀ, ਸਾਨੂੰ ਇਹਨਾਂ ਤੇ ਪੂਰਾ ਯਕੀਨ ਹੈ, ਸਾਡੇ ਵਾਅਦਿਆਂ ਤੇ ਪੂਰੇ ਉਤਰਨਗੇ, ਇਸ ਕਰਕੇ ਅਸੀਂ ਇਹਨਾਂ ਨੂੰ ਕਾਮਯਾਬ ਬਣਾਉਣਾ ਚਾਹੁੰਦੇ ਹਾਂ।
ਕੀ ਚੋਣ ਨਿਸ਼ਾਨ ਇਹਨਾਂ ਦਾ?
ਇਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਚਲਾਉਂਦਾ ਕਿਸਾਨ ਹੈ ਜੀ। ਮੇਰੀ ਸਾਰੇ ਵੀਰਾਂ ਨੂੰ, ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੇ ਟਰੈਕਟਰ ਚਲਾਉਂਦਾ ਕਿਸਾਨ ਨੂੰ ਵੋਟ ਪਾ ਕੇ ਕਾਮਯਾਬ ਕਰਨ ਜੀ।
ਹਾਂਜੀ, ਸਾਡੇ ਨਾਲ ਇੱਕ ਹੋਰ ਪੜ੍ਹਿਆ ਲਿਖਿਆ ਪਿੰਡ ਦਾ ਨੌਜਵਾਨ ਆ ਜਿਹੜਾ ਉਹ ਮੌਜੂਦ ਹੈ, ਜੋ ਪਿੰਡ ਦੀ ਕਮਾਨ ਆ ਜਿਹੜਾ ਉਹ ਕਮਾਂਡ ਸਰਪੰਚ ਦੀ ਇਹ ਸੰਭਾਲ ਰਿਹਾ ਹੈ। ਹਾਂਜੀ, ਕੀ ਨਾਂ ਤੁਹਾਡਾ ਜੀ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ, ਕੀ ਕਹਿਣਾ ਚਾਹੁੰਦੇ ਤੁਸੀਂ ਪਿੰਡ ਦੀਆਂ ਮੁੱਖ ਸਮੱਸਿਆਵਾਂ ਕੀ ਕਹਿਣਾ, ਜੇ ਆਪਾਂ ਪਿੰਡ ਤੋਂ ਜਾਣੂ ਹੋ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਸਮੱਸਿਆਵਾਂ ਤੇ?
ਪਿੰਡ ਦੇ ਵਿੱਚ ਬੜੀਆਂ ਸਮੱਸਿਆਵਾਂ ਹਜੇ ਤੱਕ, ਜੋ ਵੀ ਪਹਿਲਾਂ ਇਲੈਕ- ਅ, ਸਰਪੰਚ ਬਣਿਆ ਤਾਂ ਬਹੁਤ ਘਾਟਾ ਸਾਡੇ ਪਿੰਡ 'ਚ ਹਜੇ ਰਹਿੰਦੀਆਂ ਨਾ। ਤਾਂ ਸਾਨੂੰ ਉਮੀਦ ਆ ਜਿਹੜਾ ਭੋਲਾ ਸਿੰਘ ਆ, ਬੜਾ ਸ਼ਰੀਫ ਪਰਿਵਾਰ ਆ ਇਹ, ਤਾਂ ਇਹ ਬਹੁਤ ਮਦਦ ਕਰੂਗਾ, ਪਿੰਡ 'ਚ ਨੂੰ ਤਰੱਕੀ ਤੇ ਲੈ ਕੇ ਜਾਊਗਾ, ਇਸੇ ਲਈ ਅਸੀਂ ਇਹਦੇ ਨਾਲ ਆ।
ਹਾਂਜੀ, ਕਿਉਂ ਤੁਹਾਨੂੰ ਸਮਰਥਨ ਤੋਂ ਤੁਸੀਂ ਨਾਲ ਵੀ ਹੋ, ਕਿੰਨਾ ਕੁ ਸਹਿਯੋਗ ਮਿਲਿਆ ਤੇ ਕੀ ਕਹਿਣਾ ਚਾਹੁੰਦੇ ਹੋ ਜਿੱਤ ਤੁਸੀਂ ਕਹਿ ਸਕਦੇ ਹੋ ਯਕੀਨੀ ਹੈ?
ਬੜਾ ਵਧੀਆ ਸਹਿਯੋਗ ਮਿਲ ਰਿਹਾ ਪਿੰਡ ਦਾ। ਸਾਨੂੰ ਉਮੀਦ ਆ ਵੀ ਭੋਲਾ ਸਿੰਘ ਬੜੀ ਵੱਡੀ ਲੀਡ ਤੇ ਜਿੱਤ ਪ੍ਰਾਪਤ ਕਰੂਗਾ।
ਹਾਂਜੀ, ਨੌਜਵਾਨਾਂ ਨਾਲ ਜਦੋਂ ਅਸੀਂ ਇੱਥੇ ਆ ਕੇ ਗੱਲ ਕਰੀ ਤਾਂ ਪਿੰਡ ਤੋਂ ਪਤਾ ਲੱਗਿਆ ਸਾਨੂੰ ਵੀ ਭੋਲਾ ਸਿੰਘ ਹੈ ਜਿਹੜਾ ਉਹ ਆਸੇ-ਪਾਸੇ ਦੇ ਲੋਕਾਂ ਤੋਂ ਜਾਣਕਾਰੀ ਪ੍ਰਾਪਤ ਹੋਈ ਹੈ ਜਦੋਂ ਵੀ ਭੋਲਾ ਸਿੰਘ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਔਰ ਲੋਕਾਂ ਨੂੰ ਨਾਲ ਲੈ ਕੇ ਪਿੰਡ ਦੇ ਸਲਾਹ ਮਸ਼ਵਰਾ ਕਰਕੇ ਆਪਣੇ ਪਿੰਡ ਨੂੰ ਜਿਹੜਾ ਵਿਕਾਸ ਦੀਆਂ ਲੀਹਾਂ ਤੇ ਤੋਰੂਗਾ, ਆਉਣ ਵਾਲੇ ਦਿਨ ਤੇ ਇੱਕ Talwandi sabo ਦਾ ਨਮੂਨੇਦਾਰ ਹੈ ਜਿਹੜਾ ਉਹ ਪਿੰਡ ਬਣਾਊਗਾ। ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਲਖਵਿੰਦਰ ਸ਼ਰਮਾ, Talwandi sabo.